kathavachak ਨੇ ਆਪ ਹੀ ਚਲਵਾਈ ਆਪਣੇ ਤੇ ਗੋਲੀ।
ਜੋ ਵਿਕਟਮ ਸੀ, ਉਹਨੇ ਖੁਦ ਹੀ ਸਰਕਾਰੀ ਸੁਰੱਖਿਆ ਲੈਣ ਦੇ ਲਈ ਇਹ ਸਾਰਾ ਆਰਕੈਸਟਰੇਟ ਕਰਾਇਆ, ਇਹ ਸਾਰਾ ਢੋਂਗ ਰਚਿਆ।
securety ਲੈਣ ਦੇ ਚੱਕਰਾਂ ਵਿੱਚ ਕਰਵਾ ਬੈਠਾ ਕਾਂਡ।
ਇਹ ਜੋ ਜਸਵਿੰਦਰ ਸਿੰਘ ਹੈ, ਇਹਦਾ ਉਹੀ ਰਿਸ਼ਤੇਦਾਰ ਹੈ ਜਿਸ ਦੀ ਘਰ ਦੇ ਜਿਸ ਦੀ ਗੱਡੀ ਦੇ ਵਿੱਚ ਇਹਦੇ ਘਰ ਦੇ ਬਾਹਰ ਫਾਇਰਆਰਮ ਤੋਂ ਗਨ ਸ਼ਾਟ ਵੀ ਹੋਇਆ ਹੋਇਆ ਸੀ।
ਪੁਲਿਸ ਤੋਂ ਡਰਦਾ ਮਾਰਾ ਹੋ ਗਿਆ ਫਰਾਰ।
ਇਸ ਤਫਤੀਸ਼ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਚਾਰ ਦੋਸ਼ੀਆਂ ਦੀ ਦਾ arrest ਦਾ ਇਸ ਮੁਕੱਦਮੇ ਵਿੱਚ arrest ਪਾਇਆ।
ਪੁਲਿਸ ਨੇ ਖੋਲ੍ਹਤੀਆਂ ਸਾਰੀਆਂ ਪਰਤਾਂ ਤੇ ਹੋ ਗਿਆ ਵੱਡਾ ਖੁਲਾਸਾ।
ਇੱਕ ਜਿਹੜੀ ਸਿਆਜ਼ ਕਾਰ ਜਿਹੜੀ ਸ਼ੂਟਰਸ ਨੇ ਵਰਤੀ ਉਹ ਸੀ, ਜੋ ਇੱਕ ਪਿਸਟਲ ਬੱਤੀ ਬੋਰ ਦਾ, ਇੱਕ ਦੋ ਲਾਈਵ ਕਾਰਟ੍ਰਿਜਸ ਅਤੇ ਪੰਜਾਹ ਹਜ਼ਾਰ ਰੁਪਏ ਜੋ ਇਹਨਾਂ ਨੇ ਮੋਨਿਟਰੀ ਟ੍ਰਾਂਜੈਕਸ਼ਨ ਕੀਤੀ ਸੀ, ਉਹ ਇਹਦੇ ਵਿੱਚ ਰਿਕਵਰ ਹੋਇਆ।
ਪੁਲਿਸ ਦੀ securety ਲੈਣ ਦੇ ਲਈ ਇੱਕ ਕਥਾਵਾਚਕ ਨੇ ਇੱਕ ਡਰਾਮਾ ਰਚਿਆ ਤੇ ਆਪਣੇ ਰਿਸ਼ਤੇਦਾਰ ਦੀ ਮਦਦ ਦੇ ਨਾਲ ਆਪਣੇ ਉੱਤੇ ਹੀ firing ਕਰਵਾ ਦਿੱਤੀ ਤੇ ਇਸ ਦੇ ਲਈ ਉਸਨੇ ਡੇਢ ਲੱਖ ਰੁਪਏ ਦਾ ਸੌਦਾ ਵੀ ਤੈਅ ਕੀਤਾ, ਜਿਸ ਵਿੱਚੋਂ ਪੰਜਾਹ ਹਜ਼ਾਰ ਰੁਪਏ ਦੀ ਅਦਾਇਗੀ ਪਹਿਲਾਂ ਕਰ ਦਿੱਤੀ ਤੇ ਇੱਕ ਲੱਖ ਰੁਪਇਆ ਪੁਲਿਸ ਦੀ securety ਮਿਲਣ ਤੋਂ ਬਾਅਦ ਦੇਣਾ ਤੈਅ ਕੀਤਾ ਗਿਆ। ਮਾਮਲਾ sangrur ਦੇ sherpur ਇਲਾਕੇ ਦਾ ਹੈ, ਜਿੱਥੇ ਕਿ ਕਥਾਵਾਚਕ ਵੱਲੋਂ ਪੁਲਿਸ ਕੋਲ ਆਪਣੇ ਉੱਤੇ ਹੋਈ firing ਦੀ ਸ਼ਿਕਾਇਤ ਦਰਜ ਕਰਵਾਈ ਗਈ ਤੇ ਜਦੋਂ ਪੁਲਿਸ ਨੇ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਤੇ ਪਤਾ ਲੱਗਾ ਕਿ ਖੁਦ ਕਥਾਵਾਚਕ ਨੇ ਹੀ ਇਹ ਡਰਾਮਾ ਰਚਿਆ ਸੀ ਤੇ ਆਪਣੇ ਉੱਤੇ ਗੋਲੀ ਚਲਵਾਈ ਸੀ।
ਉਨੱਤੀ ਜੁਲਾਈ ਦੋ ਹਜ਼ਾਰ ਪੱਚੀ, ਕੁਝ ਦਿਨ ਪਹਿਲਾਂ ਹੀ ਸਾਨੂੰ ਲੇਟ ਰਾਤ ਇੰਟੀਮੇਸ਼ਨ ਆਈ ਕਿ ਇੱਕ sherpur ਦੇ ਇਲਾਕੇ ਵਿੱਚ firing ਹੋਈ ਹੈ। ਜਿਹੜਾ ਕਾਲਰ ਸੀ ਵਿਕਟਮ, ਉਹਦਾ ਨਾਮ ਸੀਗਾ ਮਿਲਨਜੋਤ ਸਿੰਘ, ਜੋ sherpur ਦਾ ਰਹਿਣ ਵਾਲਾ ਹੈ। ਉਹਨੇ ਦੱਸਿਆ ਕਿ ਉਹਦੇ ਘਰ ਦੇ ਬਾਹਰ ਉਸ ਦੇ ਰਿਸ਼ਤੇਦਾਰ ਦੀ ਗੱਡੀ ਖੜ੍ਹੀ ਸੀ, ਜਿਸ ਦੇ ਵਿੱਚ ਇੱਕ ਫਾਇਰ ਆਰਮ ਤੋਂ ਗੋਲੀ ਵੱਜੀ ਹੋਈ ਸੀ। ਜਦੋਂ ਉੱਥੇ ਫੁਟੇਜ ਚੈੱਕ ਕੀਤੀ ਗਈ ਤਾਂ ਪਤਾ ਚੱਲਿਆ ਕਿ ਐਕਚੁਅਲੀ ਉੱਥੇ firing ਵੀ ਹੋਈ ਹੈ ਤੇ ਜਦੋਂ ਸਾਰਾ ਮੌਕਾ ਦਾ ਮੁਲਾਹਜ਼ਾ ਕੀਤਾ ਗਿਆ, ਉਸ ਤੋਂ ਬਾਅਦ ਐਫ ਆਈ ਆਰ ਨੰਬਰ ਸਤੱਤਰ ਦਰਜ ਕੀਤੀ ਗਈ ਥਾਣਾ sherpur ਦੇ ਵਿੱਚ ਅਤੇ ਤਫਤੀਸ਼ ਸਟਾਰਟ ਕੀਤੀ ਗਈ। ਸਾਰੀ ਪੁਲਿਸ ਟੀਮਸ ਨੇ ਇਹਦੇ ਵਿੱਚ ਜੁਆਇੰਟਲੀ ਕੰਮ ਕੀਤਾ, S P D, D S P Dhuri, incharge C I A ਨੇ। ਤੇ ਉਸ ਤੋਂ ਬਾਅਦ ਜਦੋਂ ਇਹ ਪਿੱਛੇ ਤੱਕ technically as well as human int ਦੇ ਰਾਹੀਂ ਇਹਨਾਂ ਨੇ ਇਹਦੇ ਤਫਤੀਸ਼ ਕੀਤੀ ਤਾਂ ਇਹਨੂੰ ਪਤਾ ਚੱਲਿਆ ਕਿ ਜੋ ਮਿਲਨਜੋਤ ਸੀ, ਜੋ ਵਿਕਟਮ ਸੀ, ਉਹਨੇ ਖੁਦ ਹੀ ਸਰਕਾਰੀ ਸੁਰੱਖਿਆ ਲੈਣ ਦੇ ਲਈ ਇਹ ਸਾਰਾ ਆਰਕੈਸਟਰੇਟ ਕਰਾਇਆ, ਇਹ ਸਾਰਾ ਢੋਂਗ ਰਚਿਆ। ਇਸ ਤਫਤੀਸ਼ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਚਾਰ ਦੋਸ਼ੀਆਂ ਦੀ ਦਾ arrest ਦਾ ਇਸ ਮੁਕੱਦਮੇ ਵਿੱਚ arrest ਪਾਇਆ ਤੇ ਉਹਨਾਂ ਦਾ ਨਾਮ ਹੈ ਇੱਕ ਅਚਲ ਸਿੰਗਲਾ ਉਰਫ ਲੱਕੀ, ਜੋ ਚੰਡੀਗੜ੍ਹ ਦਾ ਰਹਿਣ ਵਾਲਾ ਹੈਗਾ, ਪਿਊਸ਼ ਗੁਪਤਾ ਉਰਫ ਛੋਟੂ, ਜੋ ਮੁਕਤਸਰ ਦਾ ਰਹਿਣ ਵਾਲਾ ਹੈ, ਮਨੀਸ਼ ਕੁਮਾਰ ਉਰਫ ਟੀਟੂ, ਜੋ ਬਠਿੰਡਾ ਦਾ ਰਹਿਣ ਵਾਲਾ ਹੈ ਅਤੇ ਜਸਵਿੰਦਰ ਸਿੰਘ ਉਰਫ ਜੋਬਨ, ਜੋ ਮੋਹਾਲੀ ਦਾ ਜ਼ਿਲ੍ਹਾ ਐਸ ਏ ਐਸ ਨਗਰ ਦਾ ਰਹਿਣ ਵਾਲਾ ਹੈ। ਇਹ ਜੋ ਜਸਵਿੰਦਰ ਸਿੰਘ ਹੈ, ਇਹਦਾ ਉਹੀ ਰਿਸ਼ਤੇਦਾਰ ਹੈ ਜਿਸ ਦੀ ਘਰ ਦੇ ਜਿਸ ਦੀ ਗੱਡੀ ਦੇ ਵਿੱਚ ਇਹਦੇ ਘਰ ਦੇ ਬਾਹਰ ਫਾਇਰਆਰਮ ਤੋਂ ਗਨ ਸ਼ਾਟ ਵੀ ਹੋਇਆ ਹੋਇਆ ਸੀ।
ਰਿਕਵਰੀ ਵਿੱਚ ਇੱਕ ਜਿਹੜੀ ਸਿਆਜ਼ ਕਾਰ ਜਿਹੜੀ ਸ਼ੂਟਰਸ ਨੇ ਵਰਤੀ ਉਹ ਸੀ, ਜੋ ਇੱਕ ਪਿਸਟਲ ਬੱਤੀ ਬੋਰ ਦਾ, ਇੱਕ ਦੋ ਲਾਈਵ ਕਾਰਟ੍ਰਿਜਸ ਅਤੇ ਪੰਜਾਹ ਹਜ਼ਾਰ ਰੁਪਏ ਜੋ ਇਹਨਾਂ ਨੇ ਮੋਨਿਟਰੀ ਟ੍ਰਾਂਜੈਕਸ਼ਨ ਕੀਤੀ ਸੀ, ਉਹ ਇਹਦੇ ਵਿੱਚ ਰਿਕਵਰ ਹੋਇਆ। ਮਿਲਨਜੋਤ ਅਤੇ ਇਸ ਦੇ ਜਿਹੜੇ ਹੋਰ ਇਹ ਸਾਰੇ ਐਸੋਸੀਏਟ ਹੈ, ਸਾਰਿਆਂ ਨੂੰ ਅਸੀਂ ਉਸੇ ਮੁਕੱਦਮੇ ਵਿੱਚ ਨਾਮਜ਼ਦ ਕੀਤਾ ਤੇ ਇਹਦੇ ਵਿੱਚ ਅੱਗੇ ਤਫਤੀਸ਼ ਜਾਰੀ ਹੈ।
ਪੁਲਿਸ ਅਧਿਕਾਰੀਆਂ ਨੇ ਇਹ ਵੀ ਦੱਸਿਆ ਹੈ ਕਿ ਜਦੋਂ ਪੁਲਿਸ ਨੇ katha vachk ਨੂੰ ਕੁਝ ਸਵਾਲ ਕੀਤੇ ਤਾਂ ਉਹ ਇਹਨਾਂ ਸਵਾਲਾਂ ਤੋਂ ਘਬਰਾ ਗਿਆ ਤੇ ਉਸਨੇ ਭੱਜਣਾ ਹੀ ਮੁਨਾਸਿਬ ਸਮਝਿਆ ਤੇ ਉਹ ਪੁਲਿਸ ਤੋਂ ਬਚਦਾ ਹੋਇਆ ਫਰਾਰ ਹੋ ਗਿਆ, ਜਿਸ ਦੀ ਤਲਾਸ਼ ਅਜੇ ਜਾਰੀ ਹੈ। ਉਸ ਦੇ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਲੇਕਿਨ ਅਜੇ ਉਸ ਦੀ ਗ੍ਰਿਫਤਾਰੀ ਕਰਨੀ ਬਾਕੀ ਹੈ।
ਜੀ, ਉਹ ਨਜਾਇਜ਼ ਹੀ ਹੈਗਾ ਜਿਸ ਤੋਂ ਇਹਨਾਂ ਵੱਲੋਂ ਸ਼ਾਰਟ ਕੀਤਾ ਗਿਆ ਹੈਗਾ।
ਸਰ, ਕੀ ਕੰਮ ਕਰਦਾ ਸਰ ਇਹ ਜਿਹੜਾ ਇਹਨਾਂ ਨੇ firing ਕਰਵਾਈ ਆਪਣੇ ਆਪ ਤੇ?
ਉਹ ਜੀ ਇੱਕ katha vachk ਨੇ
ਮਿਲਨਜੋਤ ਸਿੰਘ ਕਥਾਵਾਚਕ।
ਜੀ।
ਸਿਰਫ ਇੱਕ securety ਲੈਣ ਦੇ ਪਰਪਸ ਵਜੋਂ ਇਹ ਜਿਹੜੀ ਸਾਰਾ ਗੇਮ ਬਣਾਇਆ।
ਜੀ ਬਿਲਕੁਲ, ਸਾਰਾ ਇਹਨਾਂ ਇਹਨਾਂ ਨੇ ਜਿਹੜਾ ਇਹ ਸਾਰਾ ਕੁਝ ਢੋਂਗ ਰਚਿਆ ਵੀ ਹੈ ਜੀ, ਇਸ ਦੇ ਵਿੱਚ ਇਹਨਾਂ ਨੇ ਡੇਢ ਲੱਖ ਰੁਪਏ ਦਾ ਮਤਲਬ ਪਹਿਲਾਂ ਤੋਂ ਅਗਰੀਮੈਂਟ ਕੀਤਾ ਸੀਗਾ ਕਿ ਅਸੀਂ ਇੰਨਾ ਪੈਸਾ ਦੇਵਾਂਗੇ ਜਦੋਂ ਇਹ ਸਾਰਾ ਹੋ ਜਾਏਗਾ, ਤੇ ਉਹਦੇ ਵਿੱਚੋਂ ਜੋ ਇਹ ਪੰਜਾਹ ਹਜ਼ਾਰ ਰੁਪਏ ਦਿੱਤੇ ਸੀ ਉਹ ਅਸੀਂ ਰਿਕਵਰ ਕਰ ਲਏ ਨੇ।
ਸਰ, ਡੇਢ ਲੱਖ ਰੁਪਏ ਕੀ ਲੱਗਦਾ ਹੈ ਕਿ ਉਹ ਸਿਰਫ ਮਹਿਜ਼ securety ਲੈਣ ਲਈ ਉਹਨਾਂ ਨੇ ਐਡਾ ਵੱਡਾ ਡਰਾਮਾ ਰਚਿਆ, ਤਾਂ securety ਲੈਣ ਪਿੱਛੇ ਕੀ ਵਜ੍ਹਾ ਸੀ ਉਹਨਾਂ ਦੀ, ਹਾਲੇ ਤੱਕ ਕੁਝ ਪਤਾ ਲੱਗਿਆ?
ਨਹੀਂ ਜੀ, ਇਹ ਨਹੀਂ ਪਤਾ ਚੱਲਿਆ ਕਿਉਂਕਿ ਜੋ ਮਿਲਨਜੋਤ ਨੇ ਉਹ ਖੁਦ ਫਰਾਰ ਨੇ। ਜੋ ਉਹਨਾਂ ਨੂੰ ਲੱਗਿਆ ਕਿ ਜਦੋਂ ਤਫਤੀਸ਼ ਚੱਲ ਰਹੀ ਸੀ ਤੇ ਉਹਦੇ ਵਿੱਚ ਜਦੋਂ ਕੁਝ ਕੁਐਸਚਨਸ ਦੇ ਵਿੱਚ ਉਹ ਖੁਦ ਹੀ ਉਲਝ ਗਏ, ਤਾਂ ਜਦੋਂ ਸਾਡੀ ਟੀਮਸ ਜਾ ਕੇ ਪਿੱਛੇ ਰੇਡ ਕਰਨ ਗਈਆਂ ਸੀ ਤੇ ਉਹ ਪਿੱਛੋਂ ਖਿਸਕ ਗਏ ਤੇ ਹਲੇ ਉਹ ਫਰਾਰ ਨੇ।
ਦੱਸ ਦਈਏ ਕਿ ਅੜਤਾਲੀ ਘੰਟਿਆਂ ਦੇ ਅੰਦਰ ਅੰਦਰ ਹੀ ਪੁਲਿਸ ਨੇ ਇਸ firing ਦੇ ਮਾਮਲੇ ਨੂੰ ਹੱਲ ਕਰ ਲਿਆ ਹੈ ਤੇ ਜੋ ਪੰਜਾਹ ਹਜ਼ਾਰ ਰੁਪਏ ਦੀ ਰਕਮ katha vachk ਵੱਲੋਂ ਦਿੱਤੀ ਗਈ ਸੀ, ਉਹ ਵੀ ਰਿਕਵਰ ਕਰ ਲਈ ਗਈ ਹੈ। jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।